ਜੱਸੀ, ਤੂੰ ਚਾਹ ਬਣਾ ਲੈ, ਮੈਂ ਸੁੱਖ ਨੂੰ ਉਠਾ ਦਿਆਂ, ਖੇਤ ਚਾਹ ਫੜਾ ਆਊ ਜੀਰੀ ਵਾਲਾ ਨੂੰ। ਚੰਗਾ ਸੁੱਖ, ਖੇਤ ਚਾਹ ਫੜਾਇਆ।
ਮੰਮੀ, ਗੱਲ ਸੁਣ ਲੈ ਮੇਰੀ, ਮੈਂ ਜਾਣਾ, ਠੀਕ ਆ, ਬਾਹਰ, ਠੀਕ ਆ, ਤੁਹਾਨੂੰ ਵੀ ਪਤਾ ਹੈਗਾ ਮੈਥੋਂ ਹੀ ਕੰਮ ਕੁੰਮ ਹੁੰਦੇ, ਠੀਕ ਆ।
ਲੈ ਕੰਮ ਕਿਉਂ ਨਹੀਂ ਹੁੰਦੇ ਭਾਈ? ਹਲ ਤਾਂ ਪੱਲੇ ਲਾਈ ਜਾਂਦੇ ਆ। ਹਲ ਤਾਂ ਕਿਹੜਾ ਤਨਖਾਹ ਪੈਣ ਲੱਗ ਗਈ ਤੇਰੀ।
ਚੱਲ ਕੋਈ ਗੱਲ ਨਹੀਂ, ਫੜਾਇਆ ਆਉਣਾ ਯਾਰ। ਸੀਰੇ ਨੂੰ ਕਹੇ ਲੈ ਜਾਣਗੇ ਕਿਉਂ?
ਤੂੰ ਫੜਾ ਕੇ ਆ ਸੀ, ਹੋਰ ਕਿੱਥੋਂ ਫੜਾਏ ਆਉਣਗੇ?
ਚੱਲ ਜਾਨਾ, ਫੜਾ ਕੇ ਆਉਣਾ ਮੈਂ। ਬੜਾ ਦਬਾਉਂਦੇ ਨਹੀਂ ਯਾਰ। ਇਦੋਂ ਬਾਅਦ ਕੌਣ ਫੜਾ ਕੇ ਆਇਆ? ਕੁੜੀ ਵਗ ਗਿਆ ਮੈਂ। ਮੈਂ ਚਾਹ ਗਈ।
ਹਾਂ ਵੀਰੇ, ਬਣ ਗਈ।
ਡਰਾਈਵਰ ਡਰਾਈਵਰ ਕਰਦਾ, ਡਿਲੀਵਰੀ ਹੁੰਦੀ ਆ।
ਇੱਥੋਂ ਚੱਲੀਏ, ਇੱਥੋਂ।
ਆਹ ਵੀ ਚੱਕਾਂਗੇ, ਡਿਲੀਵਰੀ ਹੁੰਦੀ ਆ, ਡਰਾਈਵਰ ਕਰਦਾ ਗਾ। ਉਹਨੂੰ ਚੱਕਾਂਗੇ, ਠੀਕ ਆ। ਲੈਟਰ ਵੀ ਲੈ, ਕੋਈ ਚੱਕਰ ਨਹੀਂ।
ਹਾਂ ਓਏ ਹਾਂ ਬਈ ਸੁੱਖ, ਕੀ ਹਾਲ ਆ?
ਕੀ ਹਾਲ ਹੈ?
ਲਿਆ ਫਿਰ ਚਾਹ ਲਾ ਤਾ ਝੋਨਾ ਝੋਨਾ ਕਿ ਨਾ ਤੁਹਾਡੇ ਵਾਲਾ ਨੇ?
ਉਹ ਲੋੜੀ ਸੀ ਘੰਟਾ ਉਹਨਾਂ ਲਾਈ ਆ। ਆ ਤਾਂ ਰਹੇ ਆ, ਆ ਤਾਂ ਰਹੇ ਆ। ਲਾ ਦੇ।
ਉਰੇ ਤੇਰੇ ਵਰਗਾ ਭਰਾਵਾ ਜਿਹੜਾ ਪਾਣੀ ਦਾ ਗਲਾਸ ਨਹੀਂ ਪੀਂਦਾ ਨਾ, ਉੱਥੇ ਜਾ ਕੇ ਗੋਰੀਆਂ ਦੇ ਬਰਗਰ ਪੀਜ਼ੇ ਡਿਲੀਵਰੀ ਕਰਦਾ ਹੈਗਾ।
ਉਹ ਭਰਾਵਾ, ਉੱਥੇ ਬੰਦੇ ਦੀ ਕਦਰ ਤਾਂ ਹੈਗੀ ਆ, ਉਹ ਕਿਹੜੀ ਕਦਰ ਆ ਗਈ ਬੰਦੇ ਦੀ?
ਉਰੇ ਤੇਰੇ ਵਰਗਾ ਕਿੰਨਾ ਕੁ ਕੰਮ ਪਰਿਵਾਰ ਨਾਲ ਬਈ ਘਰੇ ਦੋ ਮਿੰਟ ਕਹਿ ਕੇ ਜਾਂਦਾ, ਦੋ ਘੰਟੇ ਮੁੜਦਾ ਨਹੀਂ।
ਖੇਤ ਆਪਦੇ ਪਰਿਵਾਰ।
ਆਪਾਂ ਸਮੇਂ ਦੀ ਕਦਰ ਕਰਦੇ ਆ। ਉਰੇ ਸਿਆਣਿਆਂ ਨੇ ਸੱਚ ਕਿਹਾ ਭਰਾਵਾ।
ਉਹ ਭਰਾਵਾ, ਟਾਈਮ ਟੂ ਟਾਈਮ ਪੈਸੇ ਮਿਲਦਾ, ਉਹ ਕੁਝ ਮਿਲਦਾ, ਠੀਕ ਆ। ਇਹ ਤੋਂ ਕਹਿੰਦਾ ਕੰਮ ਕਰਾ ਦੇਂਗੇ, ਊਂ ਲੱਗ ਜਾਏ ਕੰਮ ਤੇ, ਉਹਨਾਂ ਟਾਈਮ ਤੇ ਰੁਪਈਆ ਨਾ ਦੇਵੇ ਕੋਈ।
ਉਲਝ ਗਿਆ।
ਉਹ ਮੈਂ ਤਾਂ ਭੁੱਲ ਗਿਆ।
ਮੈਂ ਉਲਝ ਗਿਆ, ਤੂੰ ਤਾਂ ਸਹੀ ਗੱਲ
ਤੂੰ ਹੁਣ ਤੂੰ ਹੁਣ ਸਿਰ ਵਾਲੀ ਗੱਲ ਮਾਰ ਤੂੰ, ਕਿਹੜੀ ਉਹ ਰਾਜਗੁਰੂ ਹੋਰ ਵਾਲੀ ਆ?
ਹੈ।
ਭਗਤ ਸਿੰਘ ਵਾਲੀ ਗੱਲ ਕਰਦੇ ਹੁਣ ਤੂੰ।
ਠੀਕ ਹੈ, ਠੀਕ ਹੈ।
ਚਲੋ।
ਕਹਿੰਦੇ ਤੁਹਾਨੂੰ ਕਹਿ ਕੇ ਸਾਲ ਹੋਏ ਸੀ।
ਹਾਂ, ਹੁਣ ਮੈਂ ਹੁਣ ਕਹੂੰਗਾ, ਚੱਲ ਹੁਣ ਚੱਲ। ਮੇਰੀ ਗੱਲ ਸੁਣ ਬਾਈ, ਉਹਨੇ ਤੁਸੀਂ ਕੀ ਬਣਾ ਲਿਆ ਖੱਪ ਕੇ? ਜਿਹੜੇ ਬਾਹਰ ਗਏ ਉਹਨੇ ਸਾਰਿਆਂ ਨੇ ਕੋਠੀਆਂ ਬਣਾ ਰੱਖੀਆਂ ਨਹੀਂ ਆ।
ਉਰੇ ਤੇਰੇ ਵਰਗਾ ਪਾਣੀ ਦਾ ਗਲਾਸ ਨਹੀਂ ਪੀਂਦਾ, ਮਾਂ ਨੂੰ ਸਿਰ ਦੁਖਦੇ ਦੀ ਗੋਲੀ ਨਹੀਂ ਲਿਆ ਕੇ ਦਿੰਦਾ, ਉੱਥੇ ਜਾ ਕੇ ਟਾਈਮ ਟੂ ਟਾਈਮ ਪਹੁੰਚਣਾ ਪੈਂਦਾ।
ਬਣਦਾ ਗੱਲਾਂ ਗਲਾਸ ਨਹੀਂ ਪੀਂਦਾ। ਚੱਲ ਚੱਲ ਜਿਹੜਾ ਮੈਂ ਆਇਆ ਤੁਸੀਂ ਤਾਂ ਸਹੀ ਕਹੀ ਜਾਣਾ ਕੁਛ। ਮੇਰੀ ਗੱਲ ਹੁਣ ਵੀ ਮੈਂ ਕਹਾਂ ਵੀ ਉਰੇ ਹੁਣ ਕੀ, ਮੈਂ ਕੀ ਕਹਿਣਾ ਉਦੋਂ ਬਾਅਦ ਹੁਣ ਤੈਨੂੰ ਇਹ ਦੱਸ ਵੀ ਨਾ ਮੈਨੂੰ ਕਿ ਮੈਂ ਤਾਂ ਉਲਝ ਰਿਹਾ ਵੀ ਮੈਂ ਤੈਨੂੰ ਕੀ ਕਹਾਂ ਹੁਣ।
ਖੜ ਜਾ। ਹਾਂ,
ਬਸ ਹਾਂ ਲੈ ਜਾ।
ਕਈ ਮੋਢੇ ਤੇ ਸੀ ਨਾ।
ਥੱਲੇ ਹੀ ਉਹਨਾਂ ਦੇ।
ਉੱਥੇ ਜਾ ਕੇ ਤੇਰੇ ਵਰਗਾ ਭਰਾਵਾ ਉਹੀ ਕੰਮ ਕਰਦਾ ਜੋ ਉਹ ਕਹਿੰਦੇ ਨੇ, ਉਹੀ ਕਰਨਾ ਪੈਂਦਾ। ਲੈਟਰਿੰਗਾਂ ਸਾਫ਼ ਕਰਨ ਤੱਕ ਦਾ ਕੰਮ ਵੀ ਕਰਨਾ ਪੈਂਦਾ ਤੇਰੇ ਵਰਗੇ ਨੂੰ।
ਉਹ ਭਰਾਵਾ, ਤੂੰ ਆਪਣਾ ਕਹਿਣਾ ਉਹਦੇ ਕੋਲ ਰੱਖ, ਠੀਕ ਆ? ਮੇਰੇ ਕੋਲ ਟਾਈਮ ਨਹੀਂ।
ਕਈ ਮੋਢੇ ਤੇ ਸੀ ਨਾ।
ਥੱਲੇ ਸੀ ਉਹਨਾਂ ਦੇ।
ਉੱਥੇ ਜਾ ਕੇ ਤੇਰੇ ਵਰਗਾ ਭਰਾ ਪਤਾ ਨਹੀਂ ਕੀ ਬਣੂ ਪੰਜਾਬ ਦਾ ਰੱਬਾ, ਇੱਥੇ ਤਾਂ ਸੋਚ ਸੋਚ ਕੇ ਇੰਨਾ ਚਿਰ ਸੋਚ ਕਰਾਂਗੇ ਕਿਸੇ ਦੀ, ਆਪਦਾ ਕੰਮ ਕਰੀਏ।
ਅੱਜ ਕਾਲਾ ਪਤਾ ਨਹੀਂ ਕਿੱਧਰੋਂ ਟੱਕਰ ਗਿਆ ਤੇ ਬੰਦੇ ਨੇ ਸਾਰੀ ਮੂਡ ਖਰਾਬ ਕਰਕੇ ਰੱਖਦਾ। ਬਾਹਰ ਨਹੀਂ ਜਾਣਾ, ਇਹ ਨਹੀਂ ਕਰਨਾ।
ਸੁੱਖ ਸੁੱਖ ਹਜੇ ਬਖਸ਼ੀ ਆ। ਸੁੱਖ ਸੁੱਖ ਸੁੱਖ, ਮੰਨ ਲਾ ਮੈਂ ਸੁੱਖ ਸੁੱਖ ਕਰੀ ਜਾਂਦਾ ਨਾ। ਚੱਲ
ਸੁੱਖ ਸੁੱਖ, ਕੀ ਗੱਲ ਹੋ ਗਈ ਪੁੱਤ?
ਅੱਛਾ, ਕੱਟੀ ਹੋਈ।
ਚੱਲ ਚੱਲ।
ਮੰਮੀ, ਮੇਰੀਆਂ ਕਾਲੇ ਨੇ ਅੱਖਾਂ ਖੋਲਤੀਆਂ।
ਕੀ ਤੇਰੇ ਵਰਗੀਆਂ ਸੋਚਾਂ ਸਾਰੇ ਪੁੱਤਾਂ ਨੂੰ ਹੋ ਗਈਆਂ, ਫੇਰ ਇਹ ਬਸਣਗੀ ਦੁਨੀਆ। ਪੁੱਤ, ਤੈਂ ਚੰਗਾ ਨਹੀਂ ਕਰਦਾ ਤੈਨੂੰ ਤੋਰ ਕੇ।
ਹਾਂ ਮਾਂ, ਉੱਥੇ ਨੌਕਰ ਬਣਾਂਗੇ, ਉਰੇ ਮਾਲਕਾਂ ਹਲੇ ਪੱਚੀ ਤੀਹ ਲੱਖ ਰੁਪਇਆ ਲਾ ਕੇ ਜਾਵਾਂਗੇ, ਮੈਂ ਕਰਨੀ ਫਿਰ ਵੀ ਦਿਹਾੜੀ ਹੈਗੀ ਉੱਥੇ। ਨਾਲੇ ਯਾਰ ਦੇ ਪੱਚੀ ਲੱਖ ਲਾਉਣਾ ਸੀ ਮੇਰੇ ਤੇ, ਮੈਨੂੰ ਜੇ ਪੰਜ ਲੱਖ ਰੁਪਇਆ ਦੇ ਦਿਓ, ਠੀਕ ਹੈ? ਬਹੁਤ ਹੈਗਾ ਮੇਰਾ ਤਾਂ ਕੰਮ।
ਠੀਕ ਹੈ ਪੁੱਤ, ਠੀਕ ਹੈ, ਤਾਂ ਗੱਲ ਕਰੀ। ਜਿਉਂਦਾ ਵਸਦਾ ਰਹੇ ਪੁੱਤ ਕਾਲਾ। ਅੱਜ ਕੱਲ ਕਿਸੇ ਕੋਲ ਕਿੱਥੇ ਟਾਈਮ ਐ ਨਾ, ਜਿਹਨੇ ਤੈਨੂੰ ਇੰਨੀ ਸੋਹਣੀ ਰਾਏ ਦਿੱਤੀ ਐ। ਮੈਂ ਵੀ ਦਿਲੋਂ ਤੈਨੂੰ ਚਾਹੁੰਦੀ ਨਹੀਂ ਸੀ ਤੋਰਨਾ। ਨਾ ਨੂੰ ਲੈ ਹੁਣ ਤੂੰ।
ਸਹੀ ਗੱਲ ਆ ਮੰਮੀ ਤੇਰੀ। ਠੀਕ ਆ ਮੰਮੀ।
ਹਾਂ।
ਆਹ ਵਧੀਆ ਕੰਮ ਕੀਤਾ ਕਾਲੇ ਨੇ ਯਾਰ ਵਿਚਾਰੇ ਨੇ। ਉਹਦੇ ਨੂੰ ਬੁੜਾ ਹੋ ਗਈ ਬੰਦੇ ਨੇ ਪੱਚੀ ਲੱਖ ਰੁਪਇਆ ਲਾਉਣਾ ਗਾ। ਉਹ ਵੀ ਪੰਜ ਲੱਖ ਰੁਪਇਆ ਲਾ ਕੇ ਬੰਦਾ ਉਹਦੀ ਰੁਜ਼ਗਾਰ ਚਲਾ ਲਿਆ ਵਾ, ਵਧੀਆ ਹੈਗਾ, ਨਾਲੇ ਹੋਰਾਂ ਨੂੰ ਕੰਮ ਮਿਲਦਾ ਘਰਾਂ ਨੂੰ।